ਵੀ ਸੱਪਣੀ ਜਿਹੜੇ ਆ ਆਪਣੇ ਬੱਚੇ ਖਾਂਦੀ ਹੈ, ਇਹੋ ਜਿਹੀ ਕੋਈ ਗੱਲ ਹੁੰਦੀ ਹੈ?
ਬੇਸਿਕਲੀ ਜ਼ਿਆਦਾਤਰ ਜਿਹੜੇ ਸੱਪ ਹੈਗੇ ਆ, ਉਹ ਅੰਡੇ ਦੇ ਕੇ ਇੱਧਰ ਉੱਧਰ ਹੋ ਜਾਂਦੇ ਨੇ। ਕੁਝ ਸੱਪ ਹੈਗੇ ਆ ਜਿਹੜੇ ਉਹ ਐਗ ਗਾਰਡਿੰਗ ਕਰਦੇ ਨੇ, ਯਾਨੀ ਮਤਲਬ ਆਂਡਿਆਂ ਦੀ ਰਾਖੀ ਕਰਦੇ ਨੇ, ਤੇ ਜਦੋਂ ਉਹਦੇ ਵਿੱਚ ਵੀ ਫਿਰ ਜਦ ਬੱਚੇ ਨਿਕਲਣ ਵਾਲੇ ਹੁੰਦੇ ਆ, ਉਹ ਚਲੇ ਜਾਂਦੇ ਨੇ, ਹਨਾ।
ਚਲੇ ਜਾਂਦੇ।
ਤੇ ਹੋਰ ਜਿਹੜੇ ਸੱਪ ਹੈਗੇ ਨੇ, ਉਹ ਖਾ ਜਾਂਦੇ ਨੇ ਇੱਕ ਦੂਸਰੇ ਦੇ ਅੰਡਿਆਂ ਨੂੰ, ਕਿਉਂਕਿ ਜਿਵੇਂ ਮੰਨ ਕੇ ਚੱਲੋ ਹਾਂ, ਉਹਦੇ ਵਿੱਚ ਰੀਜ਼ਨ ਇਹ ਹੈ ਕਿ ਉਹਨਾਂ ਨੂੰ ਐਂ ਲੱਗਦਾ ਕਿ ਇਹ ਕੋਈ ਮਤਲਬ ਮੇਰੇ ਏਰੀਏ ਵਾਸਤੇ ਖਤਰਾ ਪੈਦਾ ਹੋ ਗਿਆ, ਕਿ ਮਤਲਬ ਕੋਈ ਕਿਸੇ ਹੋਰ ਨੇ ਬਰੀਡਿੰਗ ਕਰਕੇ ਮਤਲਬ ਆਪਣਾ ਇੱਥੇ ਉਹ ਕਰ ਲਿਆ।
ਦੂਸਰੇ ਸੱਪ ਖਾਂਦੇ। ਖਤਰਾ ਪੈਦਾ ਹੋ ਰਿਹਾ।
ਕਿਉਂਕਿ ਦੇਖੋ, ਜਿਹੜਾ ਇਹਨਾਂ ਦੇ ਵਿੱਚ ਨਾ ਹਰੇਕ ਜਾਨਵਰ ਦੇ ਵਿੱਚ ਵੰਸ਼ ਵਧਾਉਣ ਦੀ ਜਿਹੜੀ ਹੈਗੀ ਹੈ ਇੱਕ ਅੰਦਰੋਂ ਹੀ ਪ੍ਰਵਿਰਤੀ ਹੈ, ਇਨਸਟਿੰਕਟ ਹੈ, ਇੱਕ ਨੈਚੁਰਲ ਇਨਸਟਿੰਕਟ ਹੈ ਨਾ। ਤੇ ਉਹ ਫਿਰ ਦੂਸਰੇ ਦਾ ਵੰਸ਼ ਨਹੀਂ ਵਧਣ ਦਿੰਦੇ ਹੈਗੇ।
ਵਧਣ ਦਿੰਦੇ।
ਹਾਂ, ਉਹ ਫਿਰ ਉਹ ਜਿਹੜਾ ਜਿਵੇਂ ਵੈਸੇ ਵੀ ਮਤਲਬ ਸੱਪ ਜਿਹੜੇ ਹੈਗੇ ਉਹ ਇੱਦਾਂ ਦੇ ਹੁੰਦੇ ਨੇ ਕਿ ਉਹ ਇੱਕ ਦੂਸਰੇ ਨੂੰ ਖਾ ਲੈਂਦੇ ਨੇ।
ਹੂੰ ਹਾਂਜੀ
ਤੇ ਜਿਵੇਂ ਕਰੇਟ ਦੀ ਗੱਲ ਕਰਦੇ ਹਾਂ, ਉਹ ਜ਼ਿਆਦਾਤਰ ਸੱਪ ਖਾਂਦਾ। ਉਹ ਈਵਨ ਇੱਕ ਕਰੇਟ ਦੂਸਰੇ ਕਰੇਟ ਨੂੰ ਵੀ ਖਾ ਸਕਦਾ, ਉਹ ਆਪਣੀ ਨਸਲ ਦੇ ਸੱਪਾਂ ਨੂੰ ਵੀ ਖਾ ਸਕਦਾ।
ਆਪਣੀ ਨਸਲ ਦੇ ਸੱਪਾਂ ਨੂੰ ਖਾ ਜਾਂਦਾ।
ਤੇ ਮਤਲਬ ਹੁਣ ਇਹ ਵੈਸੇ ਤਾਂ ਮੌਕਾ ਪ੍ਰਸਤ ਜਾਨਵਰ ਨੇ। ਇਹਨਾਂ ਨੇ ਮਤਲਬ ਇਹ ਨਹੀਂ ਦੇਖਣਾ ਕਿ ਇਹਨਾਂ ਨੂੰ ਜਿਵੇਂ ਲੋਕੀ ਨਾ ਬਹੁਤ ਵਾਰ ਇਹ ਕਹਿ ਦਿੰਦੇ ਆ, ਡੱਡੂ ਖਾਣਾ ਸੱਪ ਹੈ ਜੀ। ਹੁਣ ਹੁਣ ਕੋਬਰਾ ਵੀ ਡੱਡੂ ਖਾ ਲੈਂਦਾ।
ਡੱਡੂ ਖਾਣਾ ਸੱਪ ਹੈ।
ਜੇ ਉਹਨੂੰ ਨਾ ਮਿਲੇ, ਚੂਹਾ ਨਾ ਮਿਲੇ, ਕੀ ਕਰੇ? ਵੈਸੇ ਚਲੋ ਉਹ ਮੇਨਲੀ ਮੰਨਿਆ ਜਾਂਦਾ ਕਿ ਚੂਹਿਆਂ ਤੇ ਫੀਡ ਕਰਦਾ, ਪਰ ਉਹ ਟੋਡ ਵੀ ਖਾ ਲੈਂਦਾ, ਫਰੋਗ ਵੀ ਖਾ ਲੈਂਦਾ, ਉਹ ਦੂਸਰੇ ਸੱਪ ਵੀ ਖਾ ਲੈਂਦਾ। ਤੇ ਐਵੇਂ ਹੀ ਉਹ ਆਂਡੇ ਵੀ ਖਾ ਸਕਦਾ ਦੂਸਰੇ ਸੱਪ ਦੇ ਕਿਸੇ ਦੇ, ਔਰ ਉਹ ਹੁਣ ਬੱਚੇ ਵੀ ਖਾ ਸਕਦਾ।
ਹਾਲੀਵੁੱਡ ਦੇ ਵਿੱਚ ਬੜੀਆਂ ਮੂਵੀਜ਼ ਆਈਆਂ ਐਨਾਕੋਂਡਾ। ਤੇ ਐਨਾਕੋਂਡਾ ਜਿਹੜੀ ਵੀ ਮੂਵੀ ਆਉਂਦੀ ਹੈ, ਉਹ ਸੀਰੀਜ਼ ਚਲੋ ਉਹਨਾਂ ਨੇ ਬੜੀਆਂ ਬਣਾਈਆਂ, ਹਰ ਸੀਰੀਜ਼ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਐਨਾਕੋਂਡਾ ਜਿਹੜਾ ਉਹ ਸਾਰੀ ਉਮਰ, ਜਿੰਨੀ ਉਮਰ ਤੱਕ ਉਹ ਰਹਿੰਦਾ, ਉਹ ਵੱਧਦਾ ਹੀ ਰਹਿੰਦਾ, ਵੱਧਦਾ ਹੀ ਰਹਿੰਦਾ। ਕੀ ਐਨਾਕੋਂਡਾ ਜਿਹੜੇ ਆ ਹਿਊਮਨਸ ਤੇ ਅਟੈਕ ਕਰਦੇ ਆ, ਹਿਊਮਨਸ ਨੂੰ ਖਾ ਤੱਕ ਜਾਂਦੇ ਆ? ਕਿਉਂਕਿ ਇਹੋ ਜਿਹੀ ਮੂਵੀਜ਼ ਦੇ ਵਿੱਚ ਬੜੇ ਆਰਾਮ ਨਾਲ ਦਿਖਾਇਆ ਗਿਆ ਵੀ ਵੱਡੇ ਵੱਡੇ ਉਹ ਜਾਨਵਰਾਂ ਨੂੰ ਵੀ ਖਾਂਦੇ ਆ ਅਤੇ ਹਿਊਮਨਸ ਨੂੰ ਤੱਕ ਖਾ ਜਾਂਦੇ।
ਮੂਵੀਜ਼ 'ਚ ਤਾਂ ਦੇਖੋ ਵਧਾ ਚੜ੍ਹਾ ਕੇ ਦਿਖਾਣਾ ਹੀ ਹੈ, ਕਿਉਂਕਿ ਉਹ ਜੇ ਜਿੰਨਾ ਤੁਸੀਂ ਜ਼ਿਆਦਾ ਉਹਨੂੰ ਹਾਈਪ ਦਓਗੇ, ਉਨੀ ਤੁਹਾਡੀ ਜਿਹੜੀ TRP ਕਹਿ ਲਓ ਜਾਂ ਐਂਟਰਟੇਨਮੈਂਟ ਦੇ ਪੱਖ ਨਾਲ ਦਿਖਾਓਗੇ, ਉਨਾ ਤੁਹਾਡਾ ਜਿਹੜਾ ਹੈਗਾ ਮੂਵੀ ਵਧੀਆ ਚੱਲੂਗੀ, ਹੈ ਨਾ। ਤੇ ਐਨਾਕੋਂਡਾਸ ਦੇ ਕੇਸ ਦੇ ਵਿੱਚ ਕੁਛ ਲਿਮਟਿਡ ਜਿਹੜੇ ਹੈਗੇ ਨੇ ਇੱਦਾਂ ਦੇ ਰਿਪੋਰਟਡ ਹੈਗੇ ਆ ਕੇਸਿਸ, ਜਿਹਦੇ ਵਿੱਚ ਮਤਲਬ ਉਹਨਾਂ ਨੇ ਕਿਸੇ ਬੱਚੇ ਨੂੰ ਨਿਗਲ ਲਿਆ ਜਾਂ ਕਿਸੇ ਇੱਦਾਂ ਦੇ ਲੇਡੀ ਨੂੰ ਨਿਗਲ ਲਿਆ ਨਾ, ਇੱਦਾਂ ਦੇ ਕੁਛ ਕੁ ਕੇਸਿਸ ਹੈ।
ਹੈਗੇ ਕੇਸਿਸ ਵੀ ਹਿਊਮਨਸ ਨੂੰ ਵੀ ਨਿਗਲਦੇ?
ਹੈਗੇ, ਕੁਛ ਕੁ ਰਿਪੋਰਟਡ ਕੇਸਿਸ ਹੈਗੇ ਆ।
ਇੰਡੀਆ ਦੇ ਵਿੱਚ ਹੈ ਕਿ ਇੰਡੀਆ ਤੋਂ ਬਾਹਰ?
ਇੰਡੀਆ ਦੇ ਵਿੱਚ ਐਨਾਕੋਂਡਾ ਹੈ ਹੀ ਨਹੀਂ।
ਮਤਲਬ ਜਮਾ ਹੀ ਨਹੀਂ ਹੈਗਾ। ਪਾਈਥਨਸ ਨੇ ਇੱਥੇ ਮੈਂ।
ਪਾਈਥਨਸ ਨੇ।
ਪਾਈਥਨਸ ਐਨਾਕੋਂਡਾ ਤੋਂ ਛੋਟੇ ਹੁੰਦੇ ਆ?
ਹਾਂਜੀ, ਐਨਾਕੋਂਡਾ ਦਾ ਸਾਈਜ਼ ਜ਼ਿਆਦਾ ਬੜਾ ਹੋ ਜਾਂਦਾ, ਪਾਈਥਨਸ ਦਾ ਥੋੜ੍ਹਾ ਜਿਹਾ ਉਹਨਾਂ ਨਾਲੋਂ ਘੱਟ ਹੁੰਦਾ।
ਤੇ ਪਾਈਥਨਸ ਨੇ ਕਦੇ ਹਿਊਮਨਸ ਤੇ ਅਟੈਕ ਜਾਂ ਹਿਊਮਨ
ਨਹੀਂ, ਆਪਣੇ ਪੰਜਾਬ 'ਚ ਤਾਂ ਬਿਲਕੁਲ ਨਹੀਂ, ਇਵਨ ਇੰਡੀਆ ਦੇ ਵਿੱਚ ਵੀ ਕਿਤੇ ਇੱਦਾਂ ਦਾ ਕੋਈ ਰਿਪੋਰਟਡ ਕੇਸ ਤਾਂ ਲੱਭਿਆ ਨਹੀਂ। ਬਹੁਤ ਰੇਅਰ ਹੋਏਗਾ ਕਿ, ਪਰ ਉਹ ਨਿਗਲਣ ਦੀ ਜਦੋਂ ਗੱਲ ਕਰਦੇ ਆ ਨਾ, ਸਾਡੇ ਸ਼ੋਲਡਰ ਇੰਨੇ ਚੌੜੇ ਹੁੰਦੇ ਆ, ਜਿਹੜਾ ਅਡਲਟ ਹਿਊਮਨ ਹੈਗਾ, ਕਿ ਉਹਨੂੰ ਨਿਗਲ ਨਹੀਂ ਸਕਦੇ। ਔਰ ਵੈਸੇ ਵੀ ਉਹ ਸਾਨੂੰ ਐਜ਼ ਅ ਪ੍ਰੇ ਨਹੀਂ ਦੇਖਦੇ, ਐਜ਼ ਅ ਸ਼ਿਕਾਰ ਨਹੀਂ ਦੇਖਦੇ ਉਹ। ਅਤੇ ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਪਰੇ ਮੂਵ ਕਰ ਜਾਈਏ ਜੇ ਉਹਨਾਂ ਦੇ ਕੋਲ ਰਸਤਾ ਹੋਵੇ।
ਇੱਕ ਮੈਂ ਐਨਾਕੋਂਡਾ ਦੀ ਗੱਲ ਕਰ ਰਿਹਾ ਸੀ ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਜ਼ਰੂਰ ਗੱਲ ਆਈ। ਇਹ ਵੀ ਗੱਲ ਕਹਿੰਦੇ ਆ ਵੀ ਮੈਂ ਥੋੜ੍ਹੀ ਜਿਹੀ ਅਸੀਂ ਵੀ ਡਾਕੂਮੈਂਟਰੀਜ਼ ਦੇਖੀਆਂ ਹੋਈਆਂ, ਅਤੇ ਇਹ ਵੀ ਗੱਲ ਕਹਿੰਦੇ ਆ ਵੀ ਐਨਾਕੋਂਡਾ ਜਿਹੜੇ ਹੁੰਦੇ ਆ, ਮੇਟ ਕਰਨ ਤੋਂ ਬਾਅਦ, ਕਿਉਂਕਿ ਫੀਮੇਲ ਐਨਾਕੋਂਡਾ ਵੱਡੀ ਹੁੰਦੀ ਆ, ਮੇਲ ਛੋਟਾ ਹੁੰਦਾ, ਅਤੇ ਫੀਮੇਲ ਜਿਹੜੀ ਆ ਉਸ ਤੋਂ ਬਾਅਦ ਮੇਲ ਨੂੰ ਖਾ ਜਾਂਦੀ ਹੈ।
ਇਹ ਵੀ ਹੁੰਦੀਆਂ ਨੇ, ਇਹ ਹੈ।
ਇਹ ਹੈ।
ਇਹ ਮਤਲਬ ਸਨੇਕਸ ਦੇ ਵਿੱਚ ਹੈ ਚੀਜ਼ ਇਹ ਕਿ ਮਤਲਬ ਫੀਮੇਲ ਜਿਹੜੀ ਹੈਗੀ ਆ, ਉਹ ਆਫਟਰ ਮੇਟਿੰਗ ਮੇਲ ਨੂੰ ਖਾ ਜਾਂਦੀ ਹੈ।
ਇਹ ਬੜੇ ਸਨੇਕਸ ਵਿੱਚ ਹੁੰਦਾ?
ਬੜੇ ਸਨੇਕਸ ਦੇ ਵਿੱਚ ਵੀ। ਈਵਨ ਇੱਕ ਇੱਥੇ ਹੀ ਕੇਸ ਸੀਗਾ ਆਪਣੇ ਕਿਸੇ ਲਾਗੇ ਛਾਗੇ ਪਿੰਡ ਦਾ, ਉੱਥੇ ਇੱਕ ਸੱਪ ਨੇ ਦੂਸਰਾ ਸੱਪ ਖਾਧਾ ਹੋਇਆ ਸੀ ਅਤੇ ਉਹ ਮਤਲਬ ਹੁਣ ਜਦ ਖਾਣ ਤੋਂ ਬਾਅਦ ਇਹ ਨਾ ਥੋੜ੍ਹੇ ਜਿਹੇ ਸੁਸਤ ਹੋ ਜਾਂਦੇ ਨੇ, ਕਿਉਂਕਿ ਉਹਨੇ ਸੱਪ ਵੀ ਆਪਣੇ ਸਾਈਜ਼ ਜਿੱਡਾ ਹੀ ਖਾਇਆ ਹੋਇਆ ਸੀ। ਜਦੋਂ ਉਹਨੇ ਫਿਰ ਨਿਗਲਿਆ ਉਹਨੂੰ, ਮਤਲਬ ਕਿਉਂਕਿ ਉੱਥੇ ਫਿਰ ਬੰਦੇ ਇਕੱਠੇ ਹੋ ਗਏ, ਅਤੇ ਉਹਨੇ ਜਦ ਦੂਸਰਾ ਸੱਪ ਨਿਗਲਿਆ, ਉਹ ਲਗਭਗ ਉਹਦੇ ਤੋਂ ਥੋੜ੍ਹਾ ਹੀ ਛੋਟਾ ਸੀਗਾ। ਉਹਨੇ ਮਤਲਬ ਜਿੰਨਾ ਕੁ ਵੱਡਾ ਸੀਗਾ, ਉਹਨੂੰ ਸਾਰਾ ਮਤਲਬ ਆਪਣੀ ਬਾਡੀ ਦੇ ਅੰਦਰ ਅਕੋਮੋਡੇਟ ਕਰ ਲਿਆ।
ਮੈਂ ਜ਼ਿਆਦਾਤਰ ਕੇਸ ਇਹੀ ਹੁੰਦੇ ਵੀ ਫੀਮੇਲਸ ਮੇਟ ਤੋਂ ਬਾਅਦ।
ਨਹੀਂ, ਉਹਦੇ ਵਿੱਚ ਤਾਂ ਇਹ ਹੈ ਕਿ ਮਤਲਬ ਜਿੱਦਾਂ ਸੱਪ ਦੇਖੋ ਇੱਕ ਦੂਸਰੇ ਨੂੰ ਖਾ ਹੀ ਲੈਂਦੇ ਆ ਨਾ, ਅਤੇ ਉਹ ਤਾਂ ਫਿਰ ਚਾਂਸਿਸ ਬਣਦੇ ਹੀ ਹੈ ਕਿ ਉਹ ਸੱਪ ਨੇ ਦੂਸਰੇ ਸੱਪ ਨੂੰ ਖਾ ਲੈਣਾ।
ਇੱਕ ਇਹ ਵੀ ਗੱਲ ਆਉਂਦੀ ਹੈ ਵੀ ਜੇ ਸਨੇਕਸ ਜਿਹੜੇ ਆ ਉਹ ਮੇਟ ਕਰ ਰਹੇ ਆ, ਫੀਮੇਲ ਜਾਂ ਮੇਲ ਮੇਟ ਕਰ ਰਹੇ ਆ, ਤਾਂ ਲੋਕੀ ਜਿਵੇਂ ਪੰਜਾਬ ਦੇ ਵਿੱਚ ਜਾਂ ਮੈਂ ਪੂਰੇ ਭਾਰਤ 'ਚ ਕਰਾਂਗਾ, ਇੱਕ ਰਿਚੁਅਲ ਵੀ ਹੈ, ਲੋਕੀ ਉਸ ਨੂੰ ਸ਼ੁਭ ਵੀ ਮੰਨਦੇ, ਕਈ ਉਹਦੇ ਉੱਪਰ ਚਾਦਰ ਵੀ ਪਾ ਦਿੰਦੇ ਨੇ।
ਹੂੰ ਹੂੰ ਬੇਸਿਕਲੀ ਜ਼ਿਆਦਾਤਰ ਤਾਂ ਲੋਕ ਮੀਟਿੰਗ ਦੀ ਜਗ੍ਹਾ ਉਹਨਾਂ ਦਾ ਜਿਹੜਾ ਇੱਕ ਹੁੰਦਾ, ਦੋ ਮੇਲਸ ਦੀ ਲੜਾਈ ਹੁੰਦੀ ਹੈ, ਜਿਹਨੂੰ ਮੇਲ ਕੰਬੈਟ ਬੋਲਦੇ ਆ, ਉਹ ਦੇਖਦੇ ਆ, ਜਿਹ 'ਚ ਸੱਪ ਨਾ ਆਪਸ ਦੇ ਵਿੱਚ ਰੱਸੀ ਵਾਂਗੂ ਜਾਂ ਗੁੱਤ ਵਾਂਗੂ ਆਪਸ 'ਚ ਐਵੇਂ ਲਿਪਟਦੇ ਹੁੰਦੇ ਨੇ, ਲਪੇਟੇ ਜਿਹੇ ਮਾਰਦੇ ਹੁੰਦੇ ਨੇ।
ਇਹ ਕੀ ਗੱਲ ਹੁੰਦੀ? ਹੂੰ ਹੂੰ
ਉਹਦੇ ਵਿੱਚ ਜਿਹੜੇ ਸੱਪ ਨੇ ਦੂਸਰੇ ਸੱਪ ਦਾ ਸਿਰ ਨੀਚੇ ਲਾਤਾ ਜਾਂ ਜਿਹਦਾ ਸਿਰ ਸਭ ਤੋਂ ਪਹਿਲਾਂ ਨੀਚੇ ਲੱਗ ਗਿਆ ਜ਼ਮੀਨ ਦੇ ਨਾਲ, ਉਹ ਸੱਪ ਹਾਰ ਮੰਨ ਲੈਂਦਾ ਅਤੇ ਉਹ ਏਰੀਆ ਛੱਡ ਕੇ ਚਲਾ ਜਾਂਦਾ ਅਤੇ ਉਹ ਏਰੀਆ ਦੂਸਰੇ ਸੱਪ ਦਾ ਹੋ ਜਾਂਦਾ, ਕਿਉਂਕਿ ਇਹ ਟੈਰੀਟੋਰੀਅਲ ਹੈ। ਇਹਨਾਂ ਦੇ ਵਿੱਚ ਵੀ ਜਿਹੜਾ ਸਿਸਟਮ ਹੈ ਨਾ, ਇਹ ਆਪਣੇ ਏਰੀਏ ਵਾਸਤੇ ਲੜਦੇ ਨੇ। ਜਸਟ ਲਾਈਕ ਜਿੱਦਾਂ ਆਪਾਂ ਸਟਰੀਟ ਡੌਗਸ 'ਚ ਵੀ ਦੇਖਦੇ ਹਾਂ, ਉਹ ਦੂਸਰੇ ਡੌਗ ਨੂੰ ਆਪਣੇ ਏਰੀਆ 'ਚ ਨਹੀਂ ਆਉਣ ਦਿੰਦਾ ਹੈਗਾ, ਅਤੇ ਇਹਨਾਂ 'ਚ ਵੀ ਹੁੰਦਾ, ਇਹਨਾਂ 'ਚ ਵੀ ਫਿਰ ਉਹ ਲੜਾਈ ਹੁੰਦੀ ਹੈ, ਉਹਨੂੰ ਮੇਲ ਕੰਬੈਟ ਬੋਲਦੇ ਆ। ਉਹਨੂੰ ਲੋਕ ਸਮਝ ਲੈਂਦੇ ਕਿ ਇਹ ਮੀਟਿੰਗ ਹੈ।
ਵੀ ਮੇਟ ਕਰ
ਹਾਂ, ਮੀਟਿੰਗ ਤਾਂ ਬੜੀ ਲੁਕ ਛਿਪ ਕੇ ਕਰਦੇ ਨੇ।
ਅੱਛਾ, ਮੀਟਿੰਗ ਹੈ ਬਹੁਤ ਲੋਕ
ਲੁਕ ਛਿਪ ਕੇ ਕਰਦੇ, ਉਹਦੇ ਵਿੱਚ ਕੋਈ ਇੱਦਾਂ ਦਾ ਐਕਸ਼ਨ ਨਹੀਂ ਹੁੰਦਾ ਹੈਗਾ ਕਿ ਇੱਦਾਂ ਲਪੇਟੇ ਮਾਰੂਗਾ ਇੰਨੇ ਜ਼ਿਆਦਾ ਐਗਰੈਸਿਵ ਤਰੀਕੇ ਦੇ ਨਾਲ।
ਉਹ ਅਸਲ ਦੇ ਵਿੱਚ ਦੋ ਮੇਲ ਹੀ ਆਪਸ 'ਚ ਲੜਦੇ ਹੁੰਦੇ ਆ ਤੇ ਲੋਕਾਂ ਨੂੰ ਲੱਗਦਾ ਹੁੰਦਾ ਵੀ ਇਹ ਮੀਟਿੰਗ ਕਰ ਰਹੇ ਨੇ।
ਬਹੁਤ ਸਾਰੇ ਜ਼ਿਆਦਾਤਰ ਕੇਸਿਸ ਜਿਹੜੇ ਹੈਗੇ ਆ ਉਹੀ ਹੈ, ਕਿਉਂਕਿ ਉਸ ਟਾਈਮ ਨਾ ਮਤਲਬ ਇਹ ਹੁੰਦਾ ਕਿ ਉਹ ਬਹੁਤ ਜ਼ਿਆਦਾ ਬੇਧਿਆਨ ਵੀ ਹੋ ਜਾਂਦੇ ਜਦ ਲੜ ਰਹੇ ਹੁੰਦੇ ਨੇ।
ਮੈਨੂੰ ਪਤਾ ਨਹੀਂ ਲੱਗਦਾ।
ਈਵਨ ਮਤਲਬ ਜਦ ਤੁਸੀਂ ਉਹਨਾਂ ਨੂੰ ਰੈਸਕਿਊ ਕਰਨ ਜਾਓ ਤੇ ਤੁਸੀਂ ਮਤਲਬ ਦੋਨਾਂ ਨੂੰ ਫੜ ਲਓ ਆ, ਫਿਰ ਵੀ ਉਹ ਲੜੀ ਜਾਂਦੇ ਨੇ, ਕਿਉਂਕਿ ਉਹ ਉਸ ਮੋਡ ਦੇ ਵਿੱਚ ਚੱਲ ਰਹੇ ਹੁੰਦੇ ਨੇ। ਉਹਨਾਂ ਦੇ ਅੰਦਰ ਉੱਦਾਂ ਦਾ ਜਿਹੜਾ ਹਾਰਮੋਨਸ ਹੈਗੇ ਉਹ ਹੁੰਦੇ ਆ, ਐਡਰਨਲਿਨ, ਜਿੱਦਾਂ ਸਾਡੇ ਅੰਦਰ ਐਡਰਨਲਿਨ ਵਗੈਰਾ ਹੁੰਦਾ ਹੈ ਨਾ, ਅਤੇ ਫਾਈਟ ਜਦ ਅਸੀਂ ਕਰਦੇ ਹਾਂ, ਐਵੇਂ ਹੀ ਉਹਨਾਂ ਦੇ ਅੰਦਰ ਹੁੰਦਾ ਅਤੇ ਉਹ ਫਿਰ ਪੂਰਾ ਲੜਦੇ ਨੇ।
ਪੂਰਾ ਜ਼ੋਰ ਲਾਉਂਦੇ। ਇੱਕ ਕਹਾਣੀਆਂ ਬੜੀਆਂ ਬਣੀਆਂ ਹੋਈਆਂ, ਸੱਪਾਂ ਦੀ ਰੂਹ ਭਟਕਦੀਆਂ ਨੇ। ਹੁੰਦੀ ਹੈ ਕਹਾਣੀ ਕਿ ਤੁਸੀਂ ਵੀ ਕਿਹਾ ਵੀ ਸੱਪ ਲੋਕਾਂ ਨੂੰ ਜਿਹੜੇ ਆ ਸੱਪ ਆ ਸੁਪਨਿਆਂ ਦੇ ਵਿੱਚ ਨਜ਼ਰ ਆਉਂਦੇ ਆ। ਕਦੇ ਕਿਸੇ ਨੇ ਇਹੋ ਜਿਹੀ ਗੱਲ ਸੁਣਾਈ ਹੋਵੇ ਜਾਂ ਕਦੇ ਕਿਸੇ ਨਾਲ ਕੋਈ ਗੱਲ ਹੋਈ ਹੋਵੇ?
ਨਹੀਂ, ਇੱਦਾਂ ਦਾ ਤਾਂ ਨਹੀਂ, ਰੂਹ ਦੇ ਰਿਲੇਟਡ ਤਾਂ ਨਹੀਂ ਕੁਛ ਸੁਣਿਆ। ਹੁਣ ਇਹ ਤਾਂ ਇੱਕ ਬਿਲਕੁਲ ਹੀ ਅਲੱਗ ਡਾਈਮੈਂਸ਼ਨ ਹੋ ਜੂਗੀ, ਮਤਲਬ ਥੋੜ੍ਹਾ ਪੈਰਾਨੋਰਮਲ ਐਕਟੀਵਿਟੀਜ਼ ਵੱਲ ਹੋ ਜਾਏਗਾ।
ਪੈਰਾਨੋਰਮਲ। ਇੱਕ ਤਸਵੀਰ, ਮੈਂ ਵੈਸੇ ਪਹਿਲਾਂ ਵੀ ਸਵਾਲ ਪੁੱਛਿਆ ਸੀਗਾ ਕਿ ਇਹ ਫੋਟੋਆਂ ਖਿੱਚ ਲੈਂਦੇ ਨੇ ਲੋਕੀ, ਕਹਿੰਦੇ ਨਾਗਣੀ ਜਿਹੜੀ ਹੈ ਉਹ ਕਿੱਡੇ ਸਾਲ ਨਹੀਂ ਭੁੱਲਦੀ, ਅਗਲੇ ਜਨਮ ਤੱਕ। ਨਾਗਣੀ ਕਹਿ ਤਾ ਥੋੜ੍ਹੀ ਮੈਂ ਵੀ, ਜਿਹੜੀ ਨਾਗਿਨ ਹੁੰਦੀ ਹੈ ਉਹ ਉਹਦੇ ਅੱਖਾਂ ਦੇ ਵਿੱਚ ਤਸਵੀਰ ਖਿੱਚੀ ਜਾਂਦੀ ਹੈ, ਤਸਵੀਰ ਖਿੱਚੀ ਜਾਂਦੀ ਹੈ ਤੇ ਉਹ ਭੁੱਲਦੀ ਨਹੀਂ ਹੈ, ਉਹ ਬਦਲਾ ਲੈ ਕੇ ਛੱਡਦੀ ਹੈ, ਭਾਵੇਂ ਇਸ ਜਨਮ ਭਾਵੇਂ ਅਗਲੇ ਜਨਮ।
ਹੂੰ ਹੂੰ ਇਹ ਹੋਣਾ ਥੋੜ੍ਹਾ ਘੱਟ ਸੰਭਵ ਹੈ, ਕਿਉਂਕਿ ਇਹਨਾਂ ਦਾ ਜਿਹੜਾ ਬ੍ਰੇਨ ਸਾਈਜ਼ ਆ ਉਹ ਐਡਾ ਨਹੀਂ ਹੁੰਦਾ ਕਿ ਇੰਨੀ ਦੇਖੋ ਮਤਲਬ ਉਸ ਚੀਜ਼ ਨੂੰ ਕੈਪਚਰ ਕਰਨ, ਫਿਰ ਪ੍ਰੋਸੈਸ ਕਰਨ ਅਤੇ ਉਹਨੂੰ ਫਿਰ ਰਿਟੇਨ ਵੀ ਕਰਕੇ ਰੱਖ ਲੈਣ ਦਿਮਾਗ ਦੇ ਵਿੱਚ। ਬ੍ਰੇਨ ਉਨਾ ਡਿਵਲਪਡ ਨਹੀਂ ਹੈਗਾ। ਇਨਸਾਨਾਂ ਦਾ ਦਿਮਾਗ ਜਿਹੜਾ ਹੈਗਾ ਉਹ ਹੋਰ ਤਰੀਕੇ।